ਆ ਤੂਫਾਨ ਦੀਆਂ ਤਸਵੀਰਾਂ ਦਾ ਦੱਸ ਦਈਏ ਕਿ ਤੂਫਾਨ ਨੇ ਰੋਡ ਦੇ ਵਿੱਚ ਜਿੰਨੇ ਰੁੱਖ ਜਿਹੜੇ ਆ ਉਹ ਪੁੱਟ ਕੇ ਸੱਟ ਦਿੱਤੇ ਆ। ਦੱਸ ਦਈਏ ਕਿ ਬਹੁਤ ਸਾਰੇ ਵੱਡੇ ਵੱਡੇ ਡਾਲ ਜਿਹੜੇ ਆ ਉਹ ਪੁਰਾਣੇ ਰੁੱਖਾਂ ਦੇ ਟੁੱਟ ਗਏ ਨੇ। ਅਕਸਰ ਹੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਰਹਿੰਦੇ ਆ ਕਿ ਜਦੋਂ ਕਦੀ ਤੂਫਾਨ ਆਉਂਦਾ ਤਾਂ ਤੂਫਾਨ ਦੇ ਨਾਲ ਜਦੋਂ ਰੁੱਖ ਡਿੱਗਦੇ ਆ ਤਾਂ ਬਿਜਲੀ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਬਿਜਲੀ ਦੀਆਂ ਤਾਰਾਂ ਅਕਸਰ ਹੀ ਟੁੱਟਦੀਆਂ ਨੇ ਔਰ ਹੁਣ ਵੇਖਦੇ ਆ ਕਿ ਇਸ ਤੂਫਾਨ ਦੇ ਨਾਲ ਕਿੱਥੇ-ਕਿੱਥੇ ਬਿਜਲੀ ਦੇ ਖੰਭੇ ਅਤੇ ਤਾਰਾਂ ਜਿਹੜੀਆਂ ਉਹ ਟੁੱਟ ਗਈਆਂ ਨੇ। ਹੁਣ ਦੱਸ ਦਈਏ ਕਿ ਅਸੀਂ ਜੀਟੀ ਰੋਡ ਦੇ ਉੱਤੇ ਆ। ਜਦੋਂ ਅਸੀਂ ਗੁਰਦਾਸਪੁਰ ਤੋਂ ਦੀਨਾਨਗਰ ਨੂੰ ਆਉਂਦੇ ਆ ਤਾਂ ਫਿਰ ਆਪਣੇ ਸ਼ਹਿਰ ਨੂੰ ਆਉਂਦੇ ਆ। ਤੁਹਾਨੂੰ ਇਹ ਤਸਵੀਰਾਂ ਦੱਸ ਰਹੇ ਆ ਕਿ ਦੀਨਾਨਗਰ ਦੇ ਕੋਲ, ਝੰਡੇ ਚੱਕ ਦੇ ਕੋਲ ਸਭ ਰੁੱਖ ਤੇ ਰੁੱਖਾਂ ਦੇ ਡਾਲ ਸਭ ਟੁੱਟ ਕੇ ਰੋਡ ਦੇ ਵਿੱਚ ਔਰ ਗੱਡੀਆਂ ਵਾਪਸ ਹੁੰਦੀਆਂ ਨਜ਼ਰ ਆ ਰਹੀਆਂ ਔਰ ਬਹੁਤ ਸਾਰੇ ਲੋਕ ਪਰੇਸ਼ਾਨ ਹੋ ਰਹੇ ਨੇ ਔਰ ਤੂਫਾਨ ਬਹੁਤ ਜ਼ਿਆਦਾ ਸੀ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੁਝ ਕੋਨਿਆਂ ਵਿੱਚ ਇਹ ਤੂਫਾਨ ਦੇ ਜਿਹੜੇ ਆ ਇਹ ਹੁਲਾਰੇ ਜਾਂ ਇਹ ਤੂਫਾਨ ਦੇ ਝਟਕੇ ਵੇਖਣ ਨੂੰ ਮਿਲੇ ਆ, ਲੇਕਿਨ ਪੂਰੇ ਪੰਜਾਬ ਦੇ ਵਿੱਚ ਇਹ ਤੂਫਾਨ ਨਹੀਂ ਆਇਆ ਔਰ ਕੁਝ ਜ਼ਿਲ੍ਹਿਆਂ ਦੇ ਵਿੱਚ ਆ। ਤਾਂ ਹੁਣ ਅਸੀਂ ਗੱਲ ਕਰ ਦਈਏ ਕਿ ਤੂਫਾਨ ਜਿਹੜਾ ਉਹ ਲਗਾਤਾਰ ਚੱਲ ਰਿਹਾ ਔਰ ਹੋਰ ਕਿੰਨਾ ਨੁਕਸਾਨ ਕਰੇਗਾ। ਔਰ ਮੈਂ ਆਪਣੇ ਜਿੰਨੇ ਵੀ ਫੇਸਬੁੱਕ ਨਾਲ ਜੁੜੇ ਸੱਜਣ ਨੇ, ਸਾਰਿਆਂ ਨੂੰ ਬੇਨਤੀ ਕਰਾਂਗਾ ਕਮੈਂਟ ਜ਼ਰੂਰ ਕਰਿਓ ਕਿ ਕਿਹੜੇ-ਕਿਹੜੇ ਲੋਕਾਂ ਦੇ ਬਿਜਲੀ ਦੀਆਂ ਤਾਰਾਂ ਦੇ ਖੰਭੇ ਡਿੱਗੇ ਨੇ, ਕਿਹਨਾਂ ਦੇ ਰੁੱਖ ਡਿੱਗੇ ਨੇ, ਕਿਹਨਾਂ ਦੇ ਨੁਕਸਾਨ ਹੋ ਗਏ ਨੇ। ਔਰ ਕੁਝ ਅਸੀਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜੋ ਸ਼ੈੱਡਾਂ ਉੱਡ ਗਈਆਂ ਨੇ, ਜਿਵੇਂ ਕਿਸੇ ਮੁਰਗੀ ਖਾਨੇ ਦੀਆਂ ਜਾਂ ਕਿਸੇ ਦੇ ਆਪਣੇ ਘਰ ਦੇ ਉੱਤੇ ਪਾਈ ਹੋਈ ਐਕਸਟਰਾ ਛੱਤ ਦੀਆਂ ਤਾਂ ਜਾਂ ਫਿਰ ਛੋਟੀ ਮੋਟੀ ਗੈਰੇਜ ਬਣਾਈ ਹੋਈ ਆ, ਸਭ ਉੱਡ ਗਈਆਂ ਨੇ। ਔਰ ਤੂਫਾਨ ਦੱਸਦਾ ਹੀ ਹੈ ਕਿ ਲਹਿੰਦੇ ਪੰਜਾਬ ਦੀ ਤਰਫ ਤੋਂ ਆਇਆ ਔਰ ਚੜ੍ਹਦੇ ਨੂੰ ਚਲਿਆ ਗਿਆ। ਹੁਣ ਇਹ ਤੂਫਾਨ ਅਜੇ ਵੀ ਲਗਾਤਾਰ ਚੱਲ ਰਿਹਾ, ਪਰ ਹੁਣ ਬਾਰਿਸ਼ ਦੇ ਛਿੱਟੇ ਸ਼ੁਰੂ ਹੋ ਗਏ ਆ। ਤਾਂ ਹੁਣ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਿਹਾ ਔਰ ਤੁਸੀਂ ਇਹ ਕਮੈਂਟ ਜ਼ਰੂਰ ਕਰਨਾ ਹੈ ਕਿ ਪੰਜਾਬ ਦੇ ਕਿਹੜੇ-ਕਿਹੜੇ ਕੋਨੇ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ ਔਰ ਕੀ ਤੂਫਾਨ ਨੇ ਤਬਾਹੀ ਮਚਾਈ ਆ, ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।